Satnam Shri Waheguru ji. ਸਾਰੀ ਸੰਗਤ ਮਿਲ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।
Waheguru ਜੀ। ਵਾਹਿਗੁਰੂ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ। ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ,
Sant ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ,
Sant
ਸਹਾਈ ਜੀਵਾਂ ਦੇ।
ਕਹਿੰਦੀ ਐ Guru
Guru ਜੀ ਤੇਰੀ ਬਾਣੀ,
Sant ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ,
Sant
ਸਹਾਈ ਜੀਵਾਂ ਦੇ।
ਪਿਆਰੇ ਜੀ, Sant ਸਹਾਈ ਜੀਵਾਂ ਦੇ। ਮੇਰੇ ਪਿਆਰੇ Sant ਸਹਾਈ ਜੀਵਾਂ ਦੇ।
ਪਿਆਰੇ ਜੀ Sant
ਜੀ ਸਹਾਈ ਜੀਵਾਂ ਦੇ,
ਪਿਆਰਿਆ
ਸੰਤ ਸਹਾਈ ਜੀਵਾਂ ਦੇ, ਸੰਤ ਸਹਾਈ ਜੀਵਾਂ ਦੇ, ਪਿਆਰਿਆ ਸੰਤ ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ। ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ। ਸੱਚ ਕਹਿੰਦੀ ਐ
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, ਸੰਤ ਸਹਾਈ,
Sant ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, ਸੰਤ ਸਹਾਈ ਜੀਵਾਂ ਦੇ।
Sant ਕਹਿੰਦੀ ਐ
Guru ਜੀ ਤੇਰੀ ਬਾਣੀ, ਸੰਤ ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ।
Sant ਸਹਾਈ ਜੀ ਕੇ ਭਵਜਲ ਤਾਰਣਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। Sahib ਸ੍ਰੀ Guru Granth Sahib ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਸਜ ਕਰਕੇ ਬੈਠੀ Guru ਰੂਪ Guru Khalsa ਸਾਧ ਸੰਗਤ ਜੀ, ਸੁਰਤ ਬਿਰਤ ਇਕਾਗਰ ਕਰੋ, Guru ਸ਼ਬਦ Guru ਚਰਨਾਂ ਦਾ ਧਿਆਨ ਧਰੋ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਸ਼੍ਰੀਮਾਨ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ Sahib ਵਾਲੇ ਮਹਾਂਪੁਰਖਾਂ ਦੀ ਯਾਦ ਮਨਾ ਰਹੇ ਹਾਂ। ਆਪ ਜੀ ਨੇ ਧੂਰਕੋਟ ਵਾਲੇ ਮਹਾਂਪੁਰਸ਼ਾਂ ਤੋਂ ਸਰਵਣ ਕੀਤਾ ਕਿ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀਆਂ ਨੇ ਕਿਵੇਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਪਿਆਰ ਨੂੰ ਵੰਡਿਆ। ਆਪ ਜੀ ਸਾਰੇ ਜਾਣਦੇ ਹੋ, ਉਹਨਾਂ ਦੇ ਰੋਮ ਰੋਮ ਚੋਂ ਮਹਾਂਪੁਰਖਾਂ ਦਾ ਪਿਆਰ ਝਲਕਦਾ ਸੀ। ਸਾਧ ਸੰਗਤ, ਮੇਰੀ ਇੱਕ ਬੇਨਤੀ ਹੈ ਸੰਗਤ ਜੀ, ਆਪਾਂ ਨੇ ਮਹਾਂਪੁਰਖਾਂ ਦੇ ਜੀਵਨ ਚੋਂ ਕੁਛ ਲੈ ਕੇ ਜਾਣਾ ਹੈ। Guru Sahib ਜੀ ਕਹਿੰਦੇ, Sant ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ।
ਤਾਰਨਹਾਰ, ਨਾਮ
ਜਨਮ ਮਰਨ ਦੋਹੂ ਮੈਂ ਨਾਹੀ, ਜਨ
ਦੁਹੂ
ਪਰਉਪਕਾਰੀ
ਪਰ ਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਸੱਚ ਜਾਣਿਓ, ਜਿਹੜੀ ਰੂਹਾਨੀਅਤ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਵੰਡੀ ਹੈ ਨਾ,
ਲੈਣ ਮਿਲਾਏ।
ਵਾਹਿਗੁਰੂ ਜੀ ਵਾਹਿਗੁਰੂ,
ਸ਼ਾਇਦ ਹੀ ਕਿਸੇ ਨੇ ਵੰਡੀ ਹੋਵੇ। ਇਹ ਮੇਰਾ ਖੁਦ ਦਾ ਅਨੁਭਵ ਹੈ। ਜਦੋਂ ਉਹਨਾਂ ਦੀਆਂ ਲਿਖਤਾਂ ਪੜ੍ਹੀਆਂ, ਉਹਦੇ ਚੋਂ ਰੂਹਾਨੀਅਤ ਦਾ ਗਿਆਨ ਮਿਲਿਆ, ਕਿਵੇਂ simran ਕਰਨਾ, ਕਿਵੇਂ ਬੰਦਗੀ ਕਰਨੀ, ਕਿਵੇਂ ਅਭਿਆਸ ਕਰਨਾ, ਕਿਸ ਅਵਸਥਾ 'ਚ ਜਾ ਕੇ ਕਿਹੜਾ ਅਨੁਭਵ ਹੁੰਦਾ ਹੈ। ਕੋਈ ਸਾਧਨਾ ਕਰਨ ਵਾਲਾ ਗੁਰਮੁਖ ਹੈ, ਉਹਦੇ ਲਈ ਉਹਨਾਂ ਨੇ ਬੜਾ ਸੌਖਾ ਕਰ ਦਿੱਤਾ, ਬੜਾ ਸੌਖਾ ਕਰ ਦਿੱਤਾ, ਹਰ ਅਵਸਥਾ ਨੂੰ ਬੜਾ ਖੋਲ੍ਹ ਕੇ ਬਿਆਨ ਕੀਤਾ। ਮੈਂ ਇੱਕ ਬਚਨ ਉਹਨਾਂ ਦਾ ਆਪ ਜੀ ਨਾਲ ਸਾਂਝਾ ਕਰਕੇ ਸਮਾਪਤੀ ਕਰਾਂਗਾ। ਸਾਧ ਸੰਗਤ, ਮੁਰਾਦਾਬਾਦ ਦੀ ਘਟਨਾ ਹੈ। ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਕਿਸੇ ਗੁਰਮੁਖ ਪਿਆਰੇ ਦੇ ਘਰੇ ਅਟਕੇ ਹੋਏ ਨੇ।
ਤੇ ਸਾਧ ਸੰਗਤ, ਆਪ ਜੀ ਨੂੰ ਪਤਾ, ਜਿੱਥੇ ਵੀ ਜਾਂਦੇ ਸੀ ਮਹਾਂਪੁਰਖ, ਕੁਰਸੀ ਲੱਗਦੀ ਸੀ ਤੇ ਸੁਸ਼ੋਭਿਤ ਹੁੰਦੇ ਸੀ ਉਸ ਕੁਰਸੀ ਤੇ, ਆਸਣ ਤੇ। ਸੰਗਤਾਂ ਫਿਰ ਲਾਈਨਾਂ ਬਣਾ ਕੇ Sant ਮਹਾਰਾਜ ਦੇ ਦਰਸ਼ਨ ਕਰਿਆ ਕਰਦੀਆਂ ਸਨ। ਤੇ ਇਸੇ ਤਰ੍ਹਾਂ ਉਹ ਜਿਹੜਾ ਸਮਾਂ ਸੀ ਉਹ ਲੰਘ ਗਿਆ। ਮਹਾਂਪੁਰਖ ਦਰਸ਼ਨ ਦੇ ਕੇ ਸੰਗਤਾਂ ਨੂੰ ਆਪ ਦੇ ਕਮਰੇ 'ਚ ਚਲੇ ਗਏ। ਇੰਨੇ ਨੂੰ ਉੱਥੇ ਇੱਕ ਸੂਫੀ ਫਕੀਰ ਆ ਗਿਆ, ਸੂਫੀ। ਤੇ ਉਹ ਆ ਕੇ ਸੇਵਾਦਾਰਾਂ ਨੂੰ ਕਹਿਣ ਲੱਗਿਆ ਵੀ ਮੈਂ ਮਹਾਂਪੁਰਖਾਂ ਨੂੰ ਮਿਲਣਾ, Sant ਮਹਾਰਾਜ ਦੇ ਦਰਸ਼ਨ ਕਰਨੇ ਨੇ। ਸੇਵਾਦਾਰ ਕਹਿੰਦੇ ਕਿ ਮਹਾਂਪੁਰਖੋ, ਹੁਣ ਤੇ Sant ਮਹਾਰਾਜ ਅੰਦਰ ਚਲੇ ਗਏ ਨੇ, ਕੁੰਡੀ ਲੱਗ ਚੁੱਕੀ ਹੈ, ਹੁਣ ਮਿਲਣਾ ਮੁਸ਼ਕਲ ਹੈ। ਪਰ ਲੇਕਿਨ ਉਹਦੇ ਅੰਦਰ ਇੱਕ ਪ੍ਰੇਮ ਸੀ, ਇੱਕ ਤੜਫ ਸੀ, ਅੰਦਰੋਂ ਕੋਈ ਜਗਿਆਸਾ ਲੈ ਕੇ ਆਇਆ ਸੀ। ਇੱਕ ਜਗਿਆਸਾ ਹੁੰਦੀ ਹੈ ਬਾਹਰ ਦੇ ਪਦਾਰਥਾਂ ਦੀ, ਮੈਨੂੰ ਆਹ ਚਾਹੀਦਾ, ਆਹ ਚਾਹੀਦਾ, ਇੱਕ ਰੂਹਾਨੀਅਤ ਦੀ ਜਗਿਆਸਾ ਹੈ। ਸਾਧ ਸੰਗਤ, ਬੜੇ ਅਧਿਆਤਮਿਕ ਮਾਰਗ ਦੇ ਜਿਹੜੇ ਪੰਧੀ ਸੀ, ਜਾ ਕੇ Sant ਮਹਾਰਾਜ ਤੋਂ ਰਸਤਾ ਪੁੱਛਿਆ ਕਰਦੇ ਸੀ। ਬੜੇ ਬੜੇ ਰੂਹਾਨੀਅਤ ਦੇ ਮਾਰਗ ਤੇ ਚੱਲਣ ਵਾਲੇ ਜਦੋਂ ਇਸ ਮਾਰਗ ਤੇ ਕੋਈ ਅਟਕ ਆ ਜਾਣੀ, ਫਿਰ ਜਾ ਕੇ ਮਹਾਂਪੁਰਖਾਂ ਤੋਂ ਸੇਧ ਲੈਣੀ, ਮਹਾਰਾਜ ਅੱਗੇ ਕਿਵੇਂ ਚੱਲੀਏ, ਕਿਵੇਂ simran ਕਰੀਏ, ਕਿਵੇਂ ਅਭਿਆਸ। ਉਹ ਫਕੀਰ ਦੀ ਵੀ ਜਗਿਆਸਾ ਐਸੀ ਸੀ, ਕੋਈ ਅੰਦਰ ਨੂੰ ਸ਼ਾਂਤੀ ਨਹੀਂ ਸੀ। ਤੇ ਸਾਧ ਸੰਗਤ, ਉਹਨੇ ਜਿੱਦ ਕੀਤੀ ਤੇ ਅੰਦਰੋਂ ਬੜੀ ਜ਼ਬਰਦਸਤ ਸਾਧ ਸੰਗਤ ਉਹਦੇ ਖਿੱਚ ਸੀ, ਤੇ ਉਹ ਜਿਹੜੀ ਖਿੱਚ ਸੀ ਮਹਾਂਪੁਰਖਾਂ ਤੱਕ ਪਹੁੰਚੀ ਤੇ Sant ਮਹਾਰਾਜ ਨੇ ਕੁੰਡੀ ਖੋਲ ਦਿੱਤੀ। ਤੇ ਮਹਾਰਾਜ ਵੀ ਅੰਦਰ ਅੱਜ ਆਰਾਮ ਨਹੀਂ ਕਰ ਰਹੇ, ਟਹਿਲ ਰਹੇ ਨੇ। ਚਲੋ ਸੇਵਾਦਾਰਾਂ ਨੇ ਉਸ ਫਕੀਰ ਨੂੰ Sant ਮਹਾਰਾਜ ਨੂੰ ਮਿਲਾ ਦਿੱਤਾ। ਤੇ ਹੁਣ ਜਿਹੜੇ ਐਸੇ ਪੂਰਨ ਫਕੀਰ ਅੰਤਰਜਾਮੀ ਹੁੰਦੇ ਨੇ, ਦਿਲਾਂ ਦੀਆਂ ਜਾਣਦੇ ਨੇ। ਪਰਮੇਸ਼ਰ ਵੀ ਅੰਤਰਜਾਮੀ ਹੈ, ਮੇਰਾ ਸਤਿਗੁਰੂ ਵੀ ਅੰਤਰਜਾਮੀ ਹੈ। ਜਿਹੜਾ ਜਪ ਕੇ ਉਹਦੇ ਵਰਗਾ ਹੋ ਗਿਆ, ਉਹ ਵੀ ਅੰਤਰਜਾਮੀ ਹੋ ਜਾਂਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸਾਧ ਸੰਗਤ, ਉਹਦੇ ਦਿਲ ਦੀ ਜਾਣ ਕੇ Sant ਮਹਾਰਾਜ ਨੇ ਪਹਿਲਾ ਬਚਨ ਬੋਲਿਆ, ਕਹਿੰਦੇ ਜਿਹੜੇ ਫਕੀਰ ਹੁੰਦੇ ਨੇ ਉਹਨਾਂ ਨੂੰ ਨਾ ਮਨ ਸ਼ਾਂਤ ਰੱਖਣਾ ਚਾਹੀਦਾ ਹੈ, ਸ਼ਾਂਤ, ਮਨ ਨੂੰ ਠੰਡਾ ਰੱਖਣਾ ਚਾਹੀਦਾ ਹੈ।
ਵਾਹਿਗੁਰੂ।
ਤੇ ਅਗਲਾ ਬਚਨ ਬੋਲਿਆ ਫਰੀਦ Sahib ਦਾ ਸ਼ਲੋਕ, ਫਰੀਦਾ ਜੇ ਤੂੰ ਅਕਲ
ਲਤੀਫ
ਲਤੀਫ ਲੇਖ
ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰਵਾਨ ਮੈਂ ਸਿਰ ਨੀਵਾਂ।
ਕਰ ਵੇਖ।
ਇਹ ਬਚਨ ਬੋਲਦੀ ਸਾਰ ਉਹ ਫਕੀਰ ਜਿਹੜਾ ਸੀ Sant ਮਹਾਰਾਜ ਦੇ ਅੱਗੇ ਲੰਮਾ ਪੈ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਹੁਣ ਇਸ ਬਚਨ ਚ ਰਮਜ ਕੀ ਸੀ, ਇਹ ਲੈ ਕੇ ਜਾਣਾ ਸੰਗਤ ਜੀ ਪ੍ਰਸ਼ਾਦ ਮਹਾਂਪੁਰਖਾਂ ਦੇ ਜੀਵਨ ਚੋਂ ਜੇ ਤੁਸੀਂ ਸੁਣਦੇ ਹੋ। ਵੈਸੇ ਬਹੁਤ ਘੱਟ ਨੇ ਜਿਹੜੇ ਧਿਆਨ ਦੇ ਕੇ ਸੁਣਦੇ ਹੁੰਦੇ ਨੇ, ਆਪਾਂ ਤਾਂ ਸਰੀਰ ਬੈਠਾ ਹੁੰਦਾ ਤੇ ਮਨ ਗੈਰ ਹਾਜ਼ਰ ਹੁੰਦਾ ਹੈ। ਹੁਣ ਮਹਾਂਪੁਰਖ ਕੀ ਸਮਝਾਉਣਾ ਚਾਹੁੰਦੇ ਸੀ, ਇਹ gurbani ਦਾ ਕੀ ਸੁਨੇਹਾ ਉਸ ਫਕੀਰ ਨੂੰ ਦਿੱਤਾ?
ਕਿ Guru ਕੀ ਬਾਣੀ ਕਹਿੰਦੀ ਹੈ, ਜੇ ਅੰਦਰ ਨੂੰ ਸ਼ਾਂਤ ਕਰਨਾ ਹੈ, ਜੇ ਅੰਦਰ ਨੂੰ ਠੰਡਾ ਰੱਖਣਾ ਤੇ ਦੂਜਿਆਂ ਦੇ ਜੀਵਨ 'ਚ ਝਾਤੀ ਮਾਰਨੀ ਛੱਡ ਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਤੱਕ ਤੁਸੀਂ ਦੂਜੇ ਦੇ ਦੋਸ਼ ਦੇਖੋਗੇ, ਦੂਜੇ ਦੇ ਅਵਗੁਣ ਦੇਖੋਗੇ, ਤੁਸੀਂ ਸ਼ਾਂਤ ਨਹੀਂ ਹੋ ਸਕਦੇ, ਅੰਦਰੋਂ ਠੰਡੇ ਨਹੀਂ ਹੋ ਸਕਦੇ। ਤੇ ਸਾਧ ਸੰਗਤ, ਹੁਣ ਇੱਥੇ ਭਗਤ ਜੀ ਕਹਿੰਦੇ ਤੇਰੇ ਅਕਲ ਵਾਲੇ ਹੋਣ ਦੀ, ਤੇਰੇ ਸਿਆਣੇ ਹੋਣ ਦੀ ਇੱਕੋ ਹੀ ਨਿਸ਼ਾਨੀ ਹੈ, ਜਿਸ ਦਿਨ ਤੁਸੀਂ ਆਪਣੇ ਅੰਦਰ ਝਾਤੀ ਮਾਰਨੀ ਸ਼ੁਰੂ ਕਰ ਦਿੱਤੀ, ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਆਪਣੇ ਆਪ ਨੂੰ ਦੇਖੋਗੇ ਤੇ ਉਸੇ ਸਮੇਂ ਮਨ ਤੁਹਾਡਾ ਸ਼ਾਂਤ ਹੋ ਜਾਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ, ਤੇ ਪ੍ਰਸ਼ਾਦ ਲੈ ਕੇ ਜਾਣਾ ਤੁਸੀਂ। ਤੇ ਪਿਆਰਿਓ, ਫਕੀਰ ਜਿਹੜਾ ਸੀ ਨਾ, ਉਹ ਚੋਟ ਵੱਜੀ ਮਨ ਤੇ, ਝੂਮ ਉੱਠਿਆ। ਜਦੋਂ ਝੂਮ ਉੱਠਿਆ, ਬਾਹਰ ਨਿਕਲਿਆ, ਨਿਕਲਦੀ ਸਾਰ ਸੇਵਾਦਾਰਾਂ ਨੂੰ ਕਹਿੰਦਾ, ਅੱਜ ਮੈਨੂੰ ਸਾਖਸ਼ਾਤ ਪਰਮੇਸ਼ਰ ਦੇ ਦਰਸ਼ਨ ਹੋ ਗਏ। ਆਖੋ ਸਤਨਾਮ।
ਸ੍ਰੀ ਅਕਾਲ।
ਸਾਧ ਸੰਗਤ, ਇਹ ਹੈ, ਇਹ ਕੁਛ ਲੈ ਕੇ ਜਾਣਾ ਸਾਧੂ ਦੇ ਜੀਵਨ ਦੇ ਵਿੱਚੋਂ। ਮੈਂ ਇੱਕ ਬੇਨਤੀ ਕਰਦਾ, ਪੂਜਾ ਮਹਾਪੁਰਖ ਦੀ ਬਾਹਰੀ ਤੌਰ ਤੇ ਭਾਵੇਂ ਨਾ ਵੀ ਕਰਿਓ ਚੱਲ ਜੇਗਾ, ਪਰ ਜਦੋਂ ਤੁਸੀਂ ਉਹਨਾਂ ਦੇ ਉਪਦੇਸ਼ ਨੂੰ ਆਪਦੇ ਜੀਵਨ ਚੋਂ ਕਮਾਓਗੇ ਨਾ, ਫਿਰ ਪਤਾ ਲੱਗੂ ਕਿ ਸਾਧੂ ਕੀ ਹੁੰਦਾ ਹੈ।
ਵਾਹਿਗੁਰੂ ਜੀ ਵਾਹਿਗੁਰੂ।
ਇਸ ਕਰਕੇ ਸਮਾਂ ਇਜਾਜ਼ਤ ਨਹੀਂ ਦਿੰਦਾ, ਆਹ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਾਂ। ਕੋਈ ਰਸਨਾ ਵਾਂਝੀ ਨਾਰੇ, ਸਾਰੇ ਗੱਜ ਵੱਜ ਕੇ ਬੋਲੋ ਤੇ ਸਮਾਪਤੀ ਕਰੀਏ। ਫਿਰ ਪੜੋ ਗੱਜ ਕੇ। ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ। ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ। ਸੱਚ ਕਹਿੰਦੀ ਐ
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ,
Sant ਸਹਾਈ ਜੀਵਾਂ ਦੇ।
ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ।
ਕਹਿੰਦੀ ਐ Guru ਜੀ ਤੇਰੀ
ਬਾਣੀ, Sant ਸਹਾਈ ਜੀਵਾਂ ਦੇ। ਸੱਚ ਕਹਿੰਦੀ ਐ Guru ਜੀ ਤੇਰੀ ਬਾਣੀ, Sant ਸਹਾਈ ਜੀਵਾਂ ਦੇ।
Sant Sant ਸਹਾਈ ਜੀ ਕੇ ਭਵ ਜਲ ਤਾਰਨ,
ਭਵ ਜਲ ਤਾਰਨ ਹਾਰ,
ਸਭ ਤੇ ਉੱਚੇ ਨਾਨਕ ਨਾਮ ਪਿਆਰ। ਆਓ ਸਾਧ ਸੰਗਤ, ਮੈਂ ਸ਼੍ਰੀ ਮਨ Sant ਬਾਬਾ ਮਾਨ ਸਿੰਘ ਜੀ ਮਹਾਰਾਜ ਭੇਵੇ ਵਾਲੇ ਮਹਾਂਪੁਰਖਾਂ ਦੇ ਚਰਨਾਂ 'ਚ ਸੀਸ ਨਿਵਾਉਂਦਾ ਹੋਇਆ ਆਪਦੀ ਹਾਜ਼ਰੀ ਲਵਾਉਣਾ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਈ ਐਸਾ ਸ਼ਬਦ ਹੀ ਨਹੀਂ ਜਿਹੜਾ ਉਹਨਾਂ ਬਾਰੇ ਕਹਿ ਸਕੀਏ। ਤੇ ਸ਼੍ਰੀਮਾਨ Sant ਬਾਬਾ ਮਨੀ Singh ਜੀ, ਸ਼੍ਰੀਮਾਨ Sant ਬਾਬਾ ਮੋਹਨ Singh ਜੀ, ਪਿੱਛੇ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ, ਜਿਨ੍ਹਾਂ ਦੇ ਨਾਲ ਬਹੁਤ ਗੂੜ੍ਹੀ ਸਾਂਝ ਹੈ, Sant ਬਾਬਾ ਸੁਰਜਨ Singh ਜੀ ਰੋਹੀਸਰ ਵਾਲੇ ਮਹਾਂਪੁਰਖ ਬੈਠੇ ਨੇ। ਇਟਲੀ ਤੋਂ ਭਾਈ ਜਗਮੀਤ Singh ਜੀ ਜੱਗਾ ਡਾਕਟਰ Sahib, ਜਿਨ੍ਹਾਂ ਦੇ ਕੋਲ ਜਾਈਦਾ ਬੜਾ ਸਤਿਕਾਰ ਕਰਦੇ ਨੇ। ਸਾਰੀਆਂ ਰੂਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਮਹਾਂਪੁਰਖਾਂ ਦੇ ਚਰਨਾਂ 'ਚ ਸੀਸ ਨਿਵਾਉਂਦਾ ਹੋਇਆ, ਆਓ ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ
Guru ਜੀ ਕਾ Khalsa, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ।
ਫਤਿਹ।